ਰਿਆਸਤ ਫਰੀਦਕੋਟ 'ਚ ਮਰਾਸੀ ਕਿਤੇ ਰਾਜੇ ਨੂੰ ਮਖੌਲ ਕਰ ਬੈਠਾ।
ਅੱਛਾ। ਤੇ ਮਰਾਸੀ ਦਾ ਤਾਂ ਕੰਮ ਹੀ ਹੁੰਦਾ।
ਹਾਂ, ਤੇ ਰਾਜਿਆਂ ਦਾ ਵੀ ਕੰਮ ਹੁੰਦਾ ਵੀ ਸਜ਼ਾ ਦੇਣਾ, ਹੈ ਨਾ। ਰਾਜੇ ਨੇ ਉਹਨੂੰ ਸਜ਼ਾ ਦੇ ਦਿੱਤੀ ਮਰਾਸੀ ਨੂੰ ਵੀ ਤੈਨੂੰ ਨਾ ਰਿਆਸਤ ਬਦਰ ਕੀਤਾ ਜਾਂਦਾ ਹੈ, ਇਲਾਕਾ ਬਦਰ, ਵੀ ਮੇਰੇ ਰਿਆਸਤ ਦੇ ਇਲਾਕੇ ਚੋਂ ਬਾਹਰ ਹੋ ਜਾ। ਉਹਨੂੰ ਟਾਈਮ ਦਿੱਤਾ ਵੀ ਕੱਲ੍ਹ 5 ਵਜੇ ਤੱਕ ਤੂੰ ਰਿਆਸਤ ਦੇ ਏਰੀਏ ਚੋਂ ਬਾਹਰ ਹੋਵੇਂ। ਕਹਿੰਦੇ ਠੀਕ ਹੈ, ਜਿਵੇਂ ਹੁਕਮ ਹੈ ਰਾਜਾ ਸਾਹਿਬ ਦਾ। ਚਲੋ, ਚਲਾ ਗਿਆ। ਅਗਲੇ ਦਿਨ 11-12 ਵਜੇ ਮਰਾਸੀ ਨੂੰ ਫੇਰ ਕਿਸੇ ਨੇ ਉੱਥੇ ਘੁੰਮਦਾ ਦੇਖ ਲਿਆ ਤੇ ਫੜ ਲਿਆਂਦਾ ਰਾਜੇ ਕੋਲੇ। ਕਹਿੰਦੇ ਤੁਸੀਂ ਕੱਲ੍ਹ ਇਹਨੂੰ ਰਿਆਸਤ ਬਦਰ ਦੀ ਦਿੱਤੀ ਸੀ ਸਜ਼ਾ ਤੇ ਇਹ ਤਾਂ ਇੱਥੇ ਹੀ ਫਿਰਦਾ। ਉਹਨੇ ਸੱਦ ਲਿਆ ਮਰਾਸੀ ਨੂੰ, ਕਿਉਂ ਬਈ, ਤੈਨੂੰ ਕੱਲ੍ਹ ਕਿਹਾ ਸੀ ਵੀ ਰਿਆਸਤ ਚੋਂ ਬਾਹਰ ਹੋ ਜਾ, ਰਿਆਸਤ ਬਦਰ ਕੀਤਾ ਤੇ ਤੂੰ ਅਜੇ ਹੀ ਫਿਰਦਾ। ਕਹਿੰਦਾ ਜੀ ਹਾਂ, 5 ਵਜੇ ਤੱਕ ਹੈ ਨਾ? ਕਹਿੰਦਾ ਹਾਂ। ਕਹਿੰਦਾ 4:30 ਵਜੇ ਇੱਥੋਂ ਤਾਂਗਾ ਜਾਂਦਾ ਅੱਡੇ ਤੋਂ ਮੁੱਦਕੀ ਨੂੰ। ਕਹਿੰਦਾ ਤੁਹਾਡੀਆਂ ਕਿਹੜਾ ਹੱਦਾਂ ਕਾਬਲ ਕੰਧਾਰ ਤੱਕ ਲੱਗਦੀਆਂ? ਇੱਥੋਂ 4:30 ਵਜੇ ਜਿਹੜਾ ਤਾਂਗਾ ਮੁੱਦਕੀ ਨੂੰ ਜਾਂਦਾ, 4 ਕਿਲੋਮੀਟਰ ਤੇ ਮੈਂ ਚਲਾ ਜਾਊਂ। ਰਿਆਸਤ ਬਦਰ ਨੂੰ ਬੜਾ ਕਾਬਲ ਕੰਧਾਰ ਜਾਣਾ।